ਮੰਮੀ!
ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ ਅਲਗੋ ਕਲਾਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ ਆ ਗਿਆ, ਤੇ ਜਗਰੂਪ ਕੋਲੇ ਚਾਰ ਐਨੀਮਲ ਵਿਕਰੀ ਵਾਲੇ ਆ।
ਆ ਪੰਪ ਦੇ ਬੜੇ ਮਾਰੇ ਆਪਾਂ। ਤੇਰੀ ਫੋਟੋ ਏਕਮ ਲੱਗਣੀ ਹੁਣ। ਮੰਮੀ।
ਤੇਰਾਂ ਦੁੱਧ ਤਿਆਰ ਮਿਲੂਗਾ ਸੱਜਣੋ, ਮਗਰ ਕੱਟਾ। ਵੀਡੀਓ 'ਚ ਧਾਰਾ ਧੂਰਾ ਮਰਾਤੀਆਂ, ਓਕੇ ਰਿਪੋਰਟ ਆ। ਬੂਰੀ ਝੋਟੀ ਪਹਿਲਾ ਸੂਆ ਸੁੰਦੀ ਆ, ਚਾਰ ਦੰਦ ਦਾ ਮੂੰਹ, ਦਿਨ ਲੈ ਜੂਗੀ ਹਫਤੇ ਤੋਂ ਦਸ ਦਿਨ, ਬਾਰਾਂ ਵੀ ਲੈ ਸਕਦੀ ਆ। ਬਹੁਤ ਸੋਹਣਾ ਕੱਦ ਕਾਠ ਆ, ਓਕੇ ਰਿਪੋਰਟ ਝੋਟੀ ਆ। ਉਦੋਂ ਗਾਂਹ ਵਾਲੀ ਆਹ ਦੇਖੋ, ਇਹਦੀਆਂ ਅੱਖਾਂ ਬਿੱਲੀਆਂ ਆ ਗਈਆਂ ਤੇ ਮੱਥੇ 'ਚ ਫੁੱਲ, ਬਹੁਤ ਸ਼ਾਨਦਾਰ ਝੋਟੀ ਆ। ਦੂਜਾ ਲਾ ਲਿਓ, ਤੀਜਾ ਲਾ ਲਿਓ, ਵੀਰ ਹਰੀ ਕਹਿੰਦੇ ਓਕੇ ਰਿਪੋਰਟ ਆ। ਇਹ ਤੋਰ ਤਾਰ ਕੇ ਵੀਡੀਓ 'ਚ ਵਿਖਾਈਆਂ, ਰੇਟ ਵੀਡੀਓ ਦੇ ਵਿੱਚ ਹੀ ਦੱਸਾਂਗੇ ਤੁਹਾਨੂੰ। ਆਪਦੇ ਜਣੀ ਭਰਾ ਹਰਾਂ ਨੇ ਬਿਲਕੁਲ ਜਾਇਜ਼ ਕਮਾਈ ਰੱਖ ਕੇ ਰੇਟ ਕੀਤੇ ਆ। ਇਹ ਵੀ ਬੂਰੀ ਨੀਲੀ 'ਚ ਪੈਂਦੀ ਝੋਟੀ ਆ ਗਈ ਆ, ਸੂਆ ਪਹਿਲਾਂ ਹੀ ਆ, ਵੇਖਣ ਨੂੰ ਦੂਜਾ ਵੀ ਕਹਿ ਦੇਣਾ ਤਾਂ ਕੋਈ ਦੋ ਰਿਆ ਨਹੀਂ। ਦੇਖੋ ਥਣ ਦੀ ਕੁਆਲਿਟੀ ਕੁਆਲਿਟੀ ਕਰ ਲਓ ਚੈੱਕ ਸ਼ਾਰਟ ਵੀਡੀਓ 'ਚ। ਧੰਨਵਾਦ ਸ਼ਾਰਟ।